ਲੋਕ ਸਭਾ ਚੋਣਾਂ ਜਿੱਤਣ ਤੋਂ ਬਾਅਦ ਹੁਣ ਰਾਜਾ ਵੜਿੰਗ ਗਿੱਦੜਬਾਹਾ ਪਹੁੰਚੇ ਨੇ, ਜਿੱਥੇ ਉਹਨਾਂ ਦੇ ਵੱਲੋਂ ਲੋਕਾਂ ਦਾ ਧੰਨਵਾਦ ਕੀਤਾ ਗਿਆ ਹੈ। ਸੋ ਧੰਨਵਾਦ ਕਰਦੇ ਹੋਏ ਰਾਜਾ ਵੜਿੰਗ ਇੱਕ ਵੱਖਰੇ ਅੰਦਾਜ਼ ਦੇ ਵਿੱਚ ਦਿਖੇ, ਜਿੱਥੇ ਉਹਨਾਂ ਦੇ ਵੱਲੋਂ ਸਮਰਥਕਾਂ ਦੇ ਨਾਲ ਜ਼ਮੀਨ ਤੇ ਬੈਠ ਕੇ ਚਾਹ ਪੀਤੀ ਗਈ। ਉੱਥੇ ਹੀ ਜਿਹੜਾ ਉਹਨਾਂ ਦੇ ਲੋਕਾਂ ਦਾ ਧੰਨਵਾਦ ਕਰਦੇ ਹੋਏ ਵੀ ਨਜ਼ਰ ਆਏ ਨੇ। ਰਾਜਾ ਵੜਿੰਗ ਦਾ ਵੱਖਰਾ ਰੂਪ ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਵੜਿੰਗ ਸਾਹਿਬ, ਅਕਸਰ ਜਿੱਤਣ ਤੋਂ ਬਾਅਦ ਕੋਈ ਇਸ ਤਰ੍ਹਾਂ ਬਹਿੰਦਾ ਨਹੀਂ ਜਿਵੇਂ ਤੁਸੀਂ ਅੱਜ ਬੈਠੇ ਹੋ ਆ ਕੇ, ਭੁੱਲ ਜਾਂਦਾ ਹੈ।
ਇਹ ਮੇਰਾ ਯਾਰ ਹੈ ਪੱਕਾ ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਹੈ।
ਜੀ।
ਇਹਨੂੰ ਪੁੱਛ ਲਾ, ਆਏ ਵਾਰੀ ਤਿੰਨ ਵਾਰੀ ਚਾਰ ਵਾਰੀ, ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਹੈ। ਜੇ ਮੈਂ ਇੱਥੋਂ ਦੀ ਲੰਘਾਂ।
ਅਕਸਰ ਕਾਜੂ ਬਦਾਮਾਂ ਵਾਲੀ ਵੀ ਚਾਹ ਮਿਲ ਜਾਂਦੀ ਹੈ ਨਾ, ਅੱਜ ਸਿੰਪਲ ਚਾਹ ਮਿਲ ਰਹੀ ਹੈ, ਕਿਹੋ ਜਿਹੀ ਲੱਗ ਰਹੀ ਹੈ?
ਕਾਜੂ ਬਦਾਮਾਂ ਵਾਲੀ ਵੀ ਪੀਨੇ ਆ, ਇਹ ਵੀ ਪੀਨੇ ਆ। ਇਹਦੀ ਜਿਹੜੀ ਦੁਆ ਹੈ ਨਾ, ਦੁਆ ਬਸ ਕੰਮ ਉਹੀ ਕਰਦੀ ਹੈ। ਸੋ ਅਸੀਂ ਤਾਂ ਦਰ ਦਰ ਦੇ ਹਰ ਦਰ ਤੇ ਜਾਣਾ ਹੈ, ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰ ਤੇ ਆਉਣੇ ਆ, ਫਿਰ ਇਹਦੀ ਦੁਆ ਹੈ ਜਿਹੜੀ ਉਹ ਧੁਰ ਦਰਗਾਹ ਜਾਂਦੀ ਹੈ।
ਕਿੰਨੇ ਕੁ ਚਿਰ ਦੀ ਤੁਹਾਡੀ ਇੱਕ ਸਪੋਰਟ ਕਰ ਰਹੀ ਜੀ, ਕਿੰਨੇ ਚਿਰ ਤੋਂ?
ਮੇਰਾ ਖਿਆਲ ਮਗਰਲੇ 12 ਤੋਂ 13 ਸਾਲਾਂ ਪਹਿਲੇ 2012 ਦੇ ਇਲੈਕਸ਼ਨ ਰਾਜੇ ਵੜਿੰਗ ਦਾ ਪੱਕਾ ਆ। ਦੇਖ ਲੈ, ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ, ਹੁਣ ਮੈਨੂੰ ਆਉਂਦੇ ਨੂੰ ਆ ਵਿਖਾਇਆ।
ਜਿੰਨਾ ਚਿਰ ਹੈਗਾ ਲੱਗਦਾ ਨਹੀਂ ਕਿਤੇ ਪਿੱਠ ਨਹੀਂ ਵੇਖਣੀ ਪਊਗੀ ਕਦੇ?
ਬਿਲਕੁਲ ਨਹੀਂ।